ਪੀਵੀ ਨਿਊਜ਼ ਇੰਡੀਆ 265 ਚੈਨਲ ਤੇ ਲੱਗੀ ਖਬਰ ਦਾ ਹੋਇਆ ਅਸਰ ਏਡੀਸੀ ਨੇ ਕੀਤੀ ਸਬਜੀ ਮੰਡੀ ਵਿੱਚ ਪਰਚੀ ਕੱਟਣ ਵਾਲੇ ਠੇਕੇਦਾਰ ਦੀ ਚੈਕਿੰਗ ਹੋਣ ਫੀਸ ਦੀ ਲਿਸਟ ਹੋਵੇਗੀ ਡਿਸਪਲੇ ਗੱਡੀ ਚਾਲਕਾਂ ਕੋਲੋਂ ਨਹੀਂ ਲੈ ਜਾਣਗੇ ਵੱਧ ਪੈਸੇ ਬੀਤੇ ਦਿਨ ਸਾਡੇ ਚੈਨਲ ਵੱਲੋਂ ਚਲਾਈ ਗਈ ਖਬਰ ਕਿ ਸਬਜੀ ਮੰਡੀ ਵਿੱਚ ਈ ਰਿਕਸ਼ਾ ਚਾਲਕਾਂ ਰਿਕਸ਼ਾ ਚਾਲਕਾਂ ਤੇ ਹੋਰ ਗੱਡੀ ਵਾਲਿਆਂ ਕੋਲੋਂ ਸਰਕਾਰ ਵੱਲੋਂ ਨਿਰਧਾਰਤ ਰੇਟ ਦੇsto ਵੱਧ ਪੈਸੇ ਮਸੂਲੇ ਜਾਂਦੇ ਹਨ ਖਬਰਤਾਂ ਤੋਂ ਬਾਅਦ ਐਡੀਸੀ ਡਾਕਟਰ ਹਰਜਿੰਦਰ ਸਿੰਘ ਮੇਦੀ ਨੇ ਇਸ ਦਾ ਤੁਰੰਤ ਐਕਸ਼ਨ ਲਿਆ ਅੱਜ ਸਬਜੀ ਮੰਡੀ ਦੀ ਚੈਕਿੰਗ ਕੀਤੀ ਅਤੇ ਇਸ ਮੌਕੇ ਤੇ ਉਹਨਾਂ ਨੇ ਸਬਜੀ ਮੰਡੀ ਦੇ ਕਰਮਚਾਰੀਆਂ ਨੂੰ ਸਖਤ ਹਦਾਇਤ ਕੀਤੀ ਕਿ ਸਰਕਾਰ ਵੱਲੋਂ ਨਿਰਧਾਰਤ ਕੀਤੀ ਗਈ ਫੀਸ ਦੀ ਰੇਟ ਲਿਸਟ ਉੱਤੇ ਡਿਸਪਲੇ ਕੀਤੀ ਜਾਵੇ ਅਤੇ ਉਸੇ ਹਿਸਾਬ ਦੇ ਨਾਲ ਗੱਡੀ ਚਾਲਕਾਂ ਦੇ ਕੋਲੋਂ ਪੈਸੇ ਵਸੂਲੇ ਜਾਣ ਅਤੇ ਠੇਕੇਦਾਰਾਂ ਨੇ ਦੋਸ਼ ਲਾਇਆ ਕਿ ਇੱਕ ਫਰੀ ਵਾਲਾ ਸਬਜੀ ਮੰਡੀ ਵਿੱਚ ਫਰੀ ਲਗਾ ਕੇ ਸਬਜੀ ਵੇਚਣ ਵਾਲਿਆਂ ਨੂੰ ਮਹਿਕਾ ਕੇ ਠੇਕੇਦਾਰ ਨੂੰ ਨਿਰਧਾਰਤ ਫੀਸ ਨਾ ਦੇਣ ਲਈ ਉਕਸਾਰਿਆ ਹੈ एडीसी ਡਾਟਰ 베ਦੀ ਨੇ ਠੇਕੇਦਾਰ ਨੂੰ ਇਸ ਦੀ ਸ਼ਿਕਾਇਤ ਮਾਰ ਕੇ ਕਮੇਟੀ ਦੇ ਦਫ਼ਤਰ ਵਿੱਚ ਕੰਮ ਦੀ ਇਜਾਜ਼ਤ ਕੀਤੀ ਉੱਥੇ ਹੀ ਮਾਰਕੀਟ ਕਮੇਟੀ ਦੇ ਸੈਕਟਰੀ ਵੀਏ ਕੁਮਾਰ ਨੇ ਕਿਹਾ ਕਿ ਠੇਕੇਦਾਰ ਨੂੰ ਫੀਸ ਰੇਟ ਰਜਿਸਟਰ ਡਿਸਪਲੇ ਕੰਮ ਨਾ ਤੇ ਆਪਣੇ ਸਾਰੇ ਕ੍ਰਿੰਜਾਂ ਦੇ ਆਈ ਕਾਰਡ ਬਣਾਉਣ ਲਈ ਨੋਟਿਸ ਕਰ ਦਿੱਤੇ ਹਨ ਇੱਕ ਠੇਕੇਦਾਰ ਵੱਲੋਂ ਫਰੀ ਵਾਲਿਆਂ ਖਿਲਾਫ ਫੀਸ ਨਾ ਦੇਣ ਦੀ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਉਸ ਤੇ ਕਾਰਵਾਈ ਕੀਤੀ ਜਾਵੇਗੀ ਆਪਣੀ ਵੀਡੀਓ ਵੀ ਤੁਹਾਡੇ ਵੱਲੋਂ ਸਾਰਿਆਂ ਵੱਲੋਂ ਆਈ ਸੀਗੀ ਲੋਕਾਂ ਤੋਂ ਵੀ ਕੰਪਲੇਨ ਸੀਗੀ ਕਿ ਇੱਥੇ ਜਿਹੜੇ ਆ ਆਪਣੇ ਈ ਰਿਕਸ਼ਾ ਹੋ ਗਏ ਮੋਟਰਸਾਈਕਲ ਹੋ ਗਏ ਗੱਡੀਆਂ ਦੀ ਜਿਹੜੀਆਂ ਪਰਚੀਆਂ ਵਧ ਲਾਈਆਂ ਜਾਂਦੀਆਂ ਹੁਣ ਤੁਹਾਡੇ ਸਾਹਮਣੇ ਠੇਕੇਦਾਰ ਦੇ ਬੰਦੇ ਵੀ ਇੱਥੇ ਖੜੇ ਹੈ ਜਿਹੜੀ ਪਰਚੀਆਂ ਲਾਂਦੇ ਸੀ ਆਪਣੇ ਜਿਹੜੇ ਟੈਂਪੋ ਵਾਲੇ ਸੀਗੇ ਗੱਡੀ ਵਾਲੇ ਉਹਨਾਂ ਕੀ ਪੁੱਛਿਆ ਕਿੰਨੀਆਂ ਪਰਚੀਆਂ ਲਾਈਆਂ ਜੋ ਧਿਆਨ ਵਿੱਚ ਆਇਆ ਕਿ ਇਹ ਇਹੀ ਆਇਆ ਕਿ ਜੋ ਅਸੀਂ ਐਸ ਪਰ ਦੀ ਰੂਲਸ ਪਰਚੀਆਂ ਰੱਖੀ ਦੀਆਂ ਉਹਦੇ ਨਾਲੋਂ ਕਿਤੇ ਨਾ ਕਿਤੇ ਜੋ ਪਰਚੀ ਸਾਹਮਣੇ ਆਈ ਆ ਉਹ ਵੱਧ ਲਈ ਗਈ ਹੈ ਜਦੋਂ ਹੀ ਇਹਨਾਂ ਦਾ ਪੱਕ ਸੁਣਿਆ ਉਹ ਕਹਿੰਦੇ ਕਿ ਉਹ ਇੱਕ ਪਰਚੀ ਦੇ ਤਿੰਨ ਤਿੰਨ ਚਾਰ ਚਾਰ ਗੇੜੇ ਲਾਂਦੇ ਆ ਬਟ ਜੋ ਐਸ ਪਰ ਦੀ ਮੈਨਾਂ ਨੂੰ ਫੇਰ ਕਿਹਾ ਇਹਨਾਂ ਨੂੰ ਵੀ ਕਿਹਾ ਪਲੱਸ ਲੋਕਾਂ ਨੂੰ ਇਹ ਦਾਇਰ ਤੇ ਦੇਣਾ ਕਿਉਂਕਿ ਇਹ ਜਿਹੜੀ ਪਰਚੀ ਦੇ ਨਾਲ ਸਾਡੀ ਮੇਨਟੇਨੈਂਸ ਹੁੰਦੀ ਹੈ ਸਾਡਾ ਸਭ ਕੁਝ ਮੰਡੀ ਦੇ ਹੁੰਦਾ ਜਿਸ ਤਰ੍ਹਾਂ ਤੁਸੀਂ ਵੇਖਿਓ ਕਿ ਹੁਣ ਮੰਡੀ ਦੀ ਵੀ ਸੜਕ ਬਣਨ ਵਾਲੀ ਹੈ ਸਾਡੇ ਕੋ ਪੈਸਾ ਇਕੱਠਾ ਹੋਏਗਾ ਤਾਂ ਫੇਰ ਹੀ ਤੁਹਾਡੇ ਲਈ ਕਰ ਪਾਵਾਂਗੇ ਲੋਕਾਂ ਦੀ ਸਹੂਲਤ ਲਈ ਹੈ ਅਸੀਂ ਐਤ ਪਰ ਦੇ ਰੂਲ ਚੱਲਣਾ ਮੈਂ ਜਿੰਨਾਂ ਨੂੰ ਸਖਤ ਦਾਇਰ ਤੇ ਕਹਿ ਕੇ ਜਾ ਰਹੇ ਹਾਂ ਇਹ ਦੋ ਗੇੜੇ ਲੈਂਦੇ ਦੋ ਪਰਚੀਆਂ ਲੱਗਣਗੀਆਂ ਬਸ ਇੱਕ ਪਰਚੀ ਤੁਸੀਂ ਵੱਧ ਕੱਟ ਕੇ ਤੁਸੀਂ ਉਹ ਨਹੀਂ ਕਰ ਸਕਦੇ ਦੂਸਰੀ ਗੱਲ ਹੈ ਅਸੀਂ ਹੁਣ ਜਿਆ ਸੈਕਟਰੀ ਆਪਣੇ ਮਾਰਕੀਟ ਕਮੇਟੀ ਹੈ ਉਹਨੂੰ ਵੇਸੇ ਬਿਠਾਵਾਂਗੇ ਉਹ ਇਨਕੁਆਇਰੀ ਕਰਕੇ ਰਿਪੋਰਟ ਪੇਸ਼ ਕਰੇਗਾ ਕਿ ਕੀ ਅੱਛਾ ਸਾਖ ਜਾਂ ਤੇ ਕੀ ਝੂਠ ਹੈ ਕੀ ਲੋਕਾਂ ਦਾ ਫਿਰ ਉਸ ਤੋਂ ਬਾਅਦ ਕੀ ਨਿਚੋੜ ਕੱਢਣਾ ਤੇ ਅਸੀਂ ਫਰਦਰ ਕੀ ਕਰਨਾ ਹੈ ਯਾਰਾ ਹਲਕੀ ਕਰਨਾ ਤਾਂ ਜੋ ਕਿ ਜਿਹਨੂੰ ਠੇਕਾ ਦਿੱਤਾ ਉਹਨੂੰ ਵੀ ਅਸੀਂ ਠੇਕਾ ਲੈਣੇ ਆ ਉਰੀ ਵੀ ਉਹ ਜਿਹੜੀ ਰੋਟੀਨਾ ਮਰੇ ਪਲੱਸ ਜਿਹੜੇ ਗਰੀਬ ਲੋਕ ਵਿਚਾਰੇ ਇੱਥੋਂ ਸਬਜ਼ੀਆਂ ਲੈ ਕੇ ਜਾ ਰਹੇ ਆ ਉਹਨਾਂ ਤੇ ਵੀ ਪੰਜ-ਪੰਜ ਪਰਚੀਆਂ ਜੇ ਦਿਨ ਚ ਲੱਗ ਜਾਂਦੀਆਂ ਉਹ ਦੇ ਵਿਚਾਰੇ ਦੀ ਦਿਹਾੜੀ ਖਤਮ ਹੋ ਜਾਏਗੀ ਤੇ ਇਸ ਕਰਕੇ ਮੇਰਾ ਇਹੀ ਹੈ ਕਿ ਅਸੀਂ ਹਰ ਇੱਕ ਦਾ ਪੱਖ ਸੋਨ ਕੇ ਸਹੀ ਤਰੀਕੇ ਨਾਲ ਡਿਸੀਜਨ ਲੈ ਕੇ ਸਰਕਾਰ ਦਾ ਵੀ ਫਾਇਦਾ ਹੋਏ ਤੇ ਲੋਕਾਂ ਦਾ ਵੀ ਫਾਇਦਾ ਹੋਏ ਉਰਤੇ ਕਰਾਂਗੇ ਹੁਣ ਤੁਹਾਡੇ ਸਾਹਮਣੇ ਮੇਰੇ ਨਾਲ ਖੜੇ ਆ ਤੇ ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੇ ਤੁਹਾਡੇ ਕੋਲ ਦੂਜੀ ਵਾਰ ਜਾਂ ਤੀਜੀ ਵਾਰ ਆ ਰਹੇ ਆ ਤੁਸੀਂ ਤਿੰਨ ਪਰਚੀਆਂ ਲਾਓ ਇਹਦੇ ਨਾਲ ਤੁਸੀਂ ਵੀ ਆਪਣੇ ਸੱਚੇ ਰਹੂਗੇ ਤੇ ਲੋਕਾਂ ਨੂੰ ਵੀ ਲੱਗੇਗਾ ਕਿ ਮੈਂ ਜੇ ਐਵੇਂ ਛੋਟੀ ਜੀ ਗੱਡੀ ਲੈ ਆ ਰਿਹਾ ਮੈਂ ਵੱਡੀ ਗੱਡੀ ਲੈ ਆ ਜੇ ਮਾਲ ਜ਼ਿਆਦਾ ਹੈ ਤੇ ਇੱਕ ਵਾਰੀ ਉਸ ਤੋਂ ਮੇਰੇ ਪੈਸੇ ਵੱਜ ਜਾਣਗੇ ਦੂਜੀ ਗੱਲ ਜਿਹੜੀ ਰੇਟ ਲਿਸਟ ਆ ਉਹ ਤੁਸੀਂ ਇੱਥੇ ਲਾਣੀ ਠੀਕ ਹੈ ਸਰ ਠੀਕ ਹੈ ਜੀ ਉਹ ਫਲੈਕਸ ਬਣਾ ਕੇ ਸويرਨਕ ਲੱਗਿਆ ਹੋਣਾ ਚਾਹੀਦਾ ਤੇ ਉਹੀ ਪਰਚੀ ਕਟਣੀ ਹੈ ਜੇ ਤੀਜੀ ਵਰੀ ਹੈ ਤੀਜੀ ਵਰੀ ਕਟੋ ਚੌਥੀ ਵਰੀ ਚੌਥੀ ਪਰਚੀ ਕਟੋ ਹਣਾ ਤਾਂ ਕਿ ਤੁਹਾਡੇ ਤੇ ਕੱਲ ਤੋਂ ਕੋਈ ਗੱਲ ਨਾ ਆਏ ਤੇ ਲੋਕਾਂ ਨੂੰ ਵੀ ਇਸ਼ੂ ਨਾ ਹੋਏ ਕਿ ਸਾਡੇ ਕੋਲ ਬਾਅਦ ਪਰਚੀਆਂ ਕਟੋਂਦੀ ਹੈ ਇਹ ਚੀਜ਼ ਹੈ ਤੇ ਤੁਹਾਡੇ ਆਪਣੇ ਮੀਡੀਆ ਰਾਈ ਮੈਂ ਇਹੀ ਕਹਿਣਾ ਚਾਹਾਂਗਾ ਕਿ ਦੇਖੋ ਜੇ ਇੱਕ ਸਬਜੀ ਬੰਡੀ ਸਾਡੇ ਛੋਟੇ ਜਿਹੜੇ ਮੈਂ ਕਹਾਂ ਮੈਂ ਕਿ ਦੁਕਾਨਦਾਰ ਹੈ ਸਬਜ਼ੀਆਂ ਵਾਲੇ ਫਰੂਟਾਂ ਵਾਲੇ ਉਹਨਾਂ ਦਾ ਮੇਨ ਅੱਡਾ ਇਤੋਂ ਹੀ ਸਾਰੀ ਗੱਲ ਚੱਲਦੀ ਆ ਸਵੇਰ ਦੀ ਤੇ ਸਾਰੇ ਮੇਰੇ ਇੱਥੇ ਹੁਣ ਜਿਹੜੇ ਦੁਕਾਨਦਾਰ ਨੇ ਜਿਹੜੇ ਵੇਚਣ ਵਾਲੇ ਇਹੀ ਅਪੀਲ ਹੈ ਸਾਡ ਆਪਣੀਆਂ ਬੱਚੀਆਂ ਕਟਾ ਕੇ ਪ੍ਰੋਪਰ ਰੂਲ ਦੇ ਹਿਸਾਬ ਨਾਲ ਕੰਮ ਕਰੋ ਤਾਂ ਜੋ ਅਸੀਂ ਐਨੀ ਡਿਵੈਲਪਮੈਂਟ ਵੀ ਕਰਾ ਸਕੀਏ ਤੇ ਲੋਕਾਂ ਦਾ ਰੋਜ਼ਗਾਰ ਵੀ ਬਣਾ ਸਕੀਏ ਧੰਨਵਾਦ ਮੈਂ ਮਨਜੀਤ ਸਿੰਘ ਮੇਰੀ ਮੈਸੇਜ ਦੇ ਨਾਂ ਤੇ ਟੈਂਡਰ ਹੈ ਜਸਵਿੰਦਰ ਕੌਰ ਐਂਡ ਕੰਪਨੀ ਜੋ ਕਿ ਗਰਦਾਪੁਰ ਯੂਜਰ ਚਾਰਜਰ ਦੇ ਨਾਂ ਤੇ ਟੈਂਡਰ ਰਿਹਾ ਹੈ ਕਿ 50 ਲੱਖ ਤੋਂ ਥੱਲੇ ਆ ਉਹਦੇ ਵਿੱਚ ਯੂਜ਼ਰ ਚਾਰਜਰ ਦੇ ਵਿੱਚ ਇਹ ਆ ਕਿ ਇੱਕ ਵਾਰਾ ਬੰਦਾ ਮੰਡੀਆਂੋਂ ਚਲ ਜਾਂਦਾ ਸਮਾਨ ਲੈ ਕੇ ਜਾਂ ਸਬਜ਼ੀ ਲੈ ਕੇ ਤੇ ਦੁਬਾਰਾ ਐਂਟਰ ਹੁੰਦਾ ਤੇ ਆਹੀ ਦੁਬਾਰਾ ਜੋ ਰੇਟ ਲਿਸਟ ਦੇ ਹਿਸਾਬ ਨਾਲ ਦੁਬਾਰਾ ਯੂਜ਼ਰ ਚਾਰਜਰ ਲੈਣ ਦੇ ਹੱਕਦਾਰ ਹੈ ਤੇ ਜੋ ਦੁਕਾਨ ਵਹੀਕਲ ਵਾਲਾ ਉਹ ਦੇਣ ਦਾ ਹੱਕਦਾਰ ਆ ਚਾਹੇ ਸਾਮਾ ਤੱਕ 8 ਫੇਰੇ ਲਾਏ 15 ਰੁਪਏ ਜੇ ਸਾਡੀ ਪਰਤੀ ਆ ਤੇ 8 ਦੇ ਹਿਸਾਬ ਨਾਲ 120 ਰੁਪਏ ਬਣਦੇ ਆ ਜੇ ਸਾਡੇ ਕਰਿੰਦਿਆਂ ਨੇ ਉਹਨਾਂ ਕੋ 30 ਰੁਪਏ ਲੈ ਲੇ ਕੋਈ ਜ਼ਿਆਦਾ ਨਹੀਂ ਕੋਈ ਬੰਦੇ 8-8 ਫੇਰੇ ਵੀ ਲਾਉਂਦੇ ਆ ਉਹਦੇ ਵਿੱਚ ਕੋਈ ਫੜੀਆਂ ਦਾ ਆਰਟੀਆ ਜਾਂ ਪ੍ਰਧਾਨ ਆ ਉਹਨੇ ਆਬਜੈਕਸ਼ਨ ਲਾਇਆ ਕਿ ਇਹ ਗੁੰਡੇ ਆ ਗੁੰਡੇ ਟੈਕਸ ਲੈ ਰਹੇ ਆ ਸਾਨੂੰ ਪੰਜਾਬ ਗਵਰਨਮੈਂਟ ਨੇ ਟੈਂਡਰ ਦਿੱਤਾ ਜਿਹੜਾ ਇੱਕ ਫੇਰਾ ਲਾਉਂਦਾ ਉਹਦੇ ਕੋਲੋਂ ਡਬਲ ਚਾਰਜ ਕੀਤਾ ਜਾਏ ਕੋਈ ਮੰਨਿਆ ਵੀ 3-4 ਫੇਰੇ ਲਾਉਂਦਾ ਹੋਏ ਲੇਕਿਨ ਕੋਈ ਬੰਦਾ ਇੱਕ ਲਾਉਂਦਾ ਉਹਦੇ ਕੋਲੋਂ ਕਿਉਂ ਡਬਲ ਚਾਰਜ 100 ਦੇ ਵਿੱਚੋਂ 20 ਬੰਦੇ ਆ ਜਿਹੜੇ ਸਿੰਗਲ ਲਾਉਂਦੇ ਆ 80 ਬੰਦੇ ਜਿਹੜੇ ਉਹ ਆ ਜਿਹੜੇ ਡਬਲ ਜਾਂ ਟ੍ਰਿਪਲ ਫੇਰਾ ਲਾਉਂਦੇ ਆ ਜੇ ਮੰਨ ਲਓ ਅਹੀਂ ਉਹਨਾਂ ਕੋ 30 ਰੁਪਏ ਪਰਚੀ ਲੈ ਲਈ ਆ ਤੇ 15 ਰੁਪਏ ਉਹਨਾਂ ਦਾ ਫਾਇਦਾ ਹੋਇਆ ਸਾਡਾ ਨੁਕਸਾਨ ਹੋਇਆ ਕਿਸੇ ਸਾਹਿਬ ਕਹਿ ਗਏ ਆ ਕਿ ਜਿਹੜਾ ਦੋ ਤਿੰਨ ਫੇਰੇ ਲਾਂਦਾ ਉਹਨੂੰ ਦੋ ਤਿੰਨ ਵਾਰੀ ਬੈਸੇ ਦਿੰਦੇ ਆ ਅਸੀਂ ਅੱਜ ਤੋਂ ਬਾਅਦ ਪਰਚੀ ਰੇਟ ਲਿਸਟ ਦੇ ਹਿਸਾਬ ਨਾਲ ਲਾਵਾਂਗੇ ਲੇਕਿਨ ਹਰ ਫੇਰੇ ਪਰਚੀ ਲਾਵਾਂਗੇ ਚਾਹੇ ਕੋਈ ਬੰਦਾ ਦੋ ਵਾਰ ਆਏ ਚਾਹੇ ਪੰਜ ਵਾਰ ਆਏ ਰੇਟ ਲਿਸਟਾਂ ਬਕਾਇਦਾ 게ਟਾਂ ਦੇ ਉੱਤੇ ਲਾ ਦਿੱਤੀਆਂ ਜਾਣਗੀਆਂ ਅੱਜ ਦੇਨ ਐ ਅੱਜਵਾਰ ਕੱਢ ਲੋ 24 ਤਰੀਕਾ 21 ਦਿਨ ਹੋ ਗਏ ਫੜੀਆਂ ਦੀ ਮੇਰੀ ਪਰਚੀ 50 ਵਰਗ ਫੁੱਟ ਦੇ ਹਿਸਾਬ ਦੇ ਨਾਲ 50 ਰੁਪਏ ਡੇਲੀ ਦੀ ਆ ਕਿਹੜਾ ਕੁੱਕੂ ਜਿਹੜਾ ਪ੍ਰਧਾਨ ਆ ਫੜੀਆਂ ਦਾ ਇਸ ਬੰਦੇ ਨੇ ਮੇਰਾ 1 ਲੱਖ ਦੇ 5000 ਰੁਪਏ ਦਾ ਨੁਕਸਾਨ ਕਰਾਇਆ ਇਹ ਪੰਜਾਬ ਗਵਰਨਮੈਂਟ ਜ਼ਿੰਮੇਵਾਰ ਆ ਜਾਂ ਕੁੱਕੂ ਪ੍ਰਧਾਨ ਜ਼ਿੰਮੇਵਾਰ ਆ ਇਸ ਨੂੰ ਸੈਕਟਰੀ ਸਾਹਿਬ ਨੂੰ ਤੁਹਾਡੀ ਹੈ ਕੰਪਲੇਂਟ ਵੀ ਕੀਤੀ ਉਹ ਕਹਿੰਦੇ ਮੈਨੂੰ ਰਿਟਰਨ ਕੰਪਲੀਟ ਕੋਈ ਮੈਂ ਸਾਰੇ ਰਿਟਰਨ ਕੰਪਲੇਂਟ ਹੁਣੇ 5 ਮਿੰਟ ਦੇ ਅੰਦਰ ਅੰਦਰ ਲਿਖਤੀ ਦੇ ਦੇਣੀ ਆ ਪੰਜਾਬ ਗਵਰਨਮੈਂਟ ਨੂੰ ਇਹ ਬੰਦਾ ਕੁੱਕੂ ਜਿਹੜਾ ਪ੍ਰਧਾਨ ਆ ਐਕਸ ਪ੍ਰਧਾਨ ਆ ਉਹ ਚੈਲੰਜ ਕਰ ਰਿਹਾ ਹੁਣ ਕੋਈ ਪ੍ਰਧਾਨ ਨਹੀਂ ਆ ਉਹ ਤੇ ਸਾਨੂੰ ਅੱਗੇ ਗੁੰਡਾ ਕਹਿ ਰਿਹਾ ਅਸੀਂ ਇੱਜ਼ਤਦਾਰ ਆਦਮੀ ਆ ਅਸੀਂ ਗੁੰਡੇ ਨਹੀਂ ਆ ਵਾਹ ਰੇਟ ਲਿਸਟ ਅੱਜ ਡਿਸਪਲੇ ਹੋ ਜੇਗੀ ਉਹ ਤੋਂ ਬਾਅਦ ਅਸੀਂ ਕੀ ਹੈ ਕਿ ਸਾਡਾ ਜੂਜਰ ਚਾਰ ਦੇ ਨਾਂ ਤੇ ਟੈਂਡਰ ਆ ਸਾਡਾ ਪਾਰਕਿੰਗ ਦੇ ਨਾਂ ਤੇ ਟੈਂਡਰ ਨਹੀਂ ਆ ਸਾਡੇ ਨਾਂ ਜੇ ਕੇ ਬੰਦੇ ਨੇ ਕਿੰਤੂ ਪਰੰਤੂ ਕਰਨੀ ਹੈ ਤੇ ਚੇਅਰਮੈਨ ਸਾਹਿਬ ਸਕਤੀ ਸਾਹਿਬ ਨੂੰ ਕੰਪਲੇਂਟ ਕਰਨਗੇ ਸਾਨੂੰ ਗੁੰਡੇ ਨਹੀਂ ਆਖਣਗੇ ਅਸੀਂ ਗੁੰਡੇ ਨਹੀਂ ਅਸੀਂ ਇੱਜ਼ਤਦਾਰ ਆ ਮੈਂ ਇੱਕ ਸਰਵਿਸਮੈਨ ਆ ਮੈਂ 18 ਸਾਲ ਫੌਜ ਦੀ ਨੌਕਰੀ ਕੀਤੀ ਆ ਤੁਹਾਡਾ ਜਿੱਦਾਂ ਜਿਹੜੀ ਮੀਡੀਆ ਦੇ ਵਿੱਚ ਕੱਲ ਮਿਰਚੀ ਵੀਡੀਓ ਵਾਇਰਲ ਹੋਈ ਆ ਉਹ ਉਸ ਤੋਂ ਮਿਰਚੀ ਮੇਰੇ ਧਿਆਨ ਦੇ ਵਿੱਚ ਆਇਆ ਤੇ ਜਦੋਂ ਹੀ ਜਿੱਦਾਂ ਡੀਐਨਏ ਦੀਆਂ ਸ਼ਰਤਾਂ ਹੈਗੀਆਂ ਸਾਡੇਆਂ ਵਸੂਲਣ ਚ ਜਿੱਦਾਂ ਕੋਈ ਜੇ ਕੋਈ ਖਾਣ ਪੀਣ ਵਾਲੀ ਵਸਤੂ ਲਗਾਉਂਦਾ ਆ ਉਹਦੇ ਕੋਲੇ ਇਹ ਲਾ ਸਕਦਾ ਰੇਡੀ ਫੜੀ ਵਾਲੇ ਕੋਲ ਆ ਸਕਦਾ ਇਨ ਐਡੀਸ਼ਨ ਟੂ ਪਾਰਕਿੰਗ ਵਾਲੇ ਕੋਲ ਆ ਸਕਦਾ ਇਹ ਸਾਡੇ ਯੂਜ਼ਰ ਚਾਰजेस ਦੀ ਜਿਹੜੀ ਹੈਗੀ ਆ ਉਹ ਕੰਡੀਸ਼ਨਸ ਹੈਗੀ ਆ ਬਟ ਬਾਕੀ ਜਿਹੜੀ ਪ੍ਰੋਬਲਮ ਜਿਹੜੀ ਹੈਗੀ ਆ ਮੈਨੂੰ ਨਹੀਂ ਮੇਰੇ ਧਿਆਨ ਚ ਆਈ ਤੇ ਜਿਹੜਾ ਠੇਕੇਦਾਰ ਹੈਗਾ ਆ ਉਹਨੂੰ ਮੈਂ ਚੱਠੀ ਕੱਢ ਦਿੱਤੀ ਪਾਰਕਿੰਗ ਰੇਟਾਂ ਦੀ ਸੂਚੀ ਲਗਾਉਣ ਬਾਰੇ ਤੇ ਲੇਬਰ ਆਈ ਕਾਰਡ ਬਣਾਉਣ ਸੰਬੰਧੀ ਠੀਕ ਹੈ ਕਿ ਜਦਕਿ ਮੈਂ ਵੀ ਦੇਖਿਆ ਕਿ ਉਹਨੇ ਹਜੇ ਤੱਕ ਉੱਥੇ ਫਲੈਕਸ ਬੋਰਡ ਨਹੀਂ ਲਗਾਏਗੇ ਠੀਕ ਹੈ ਜਦੋਂ ਮੇਰੇ মিডিਆ ਦੇ ਔਰ ਮੇਰੇ ਕੋਈ ਵਾਰੀ ਮੈਂ ਉਹਨੂੰ ਵਰਬਲੀ ਤੇ ਮੇਰੇ ਸਟਾਫ ਨੂੰ ਉਹਨੂੰ ਵਰਬਲੀ ਵੀ ਕਿਹਾ ਗਿਆ ਕਿ ਉੱਥੇ ਫਲੈਕਸ ਬੋਰਡ ਲਗਾਏ ਜਾਣ ਜਦੋਂ ਮੇਰੇ ਧਿਆਨ ਵਿੱਚ ਤੁਹਾਡੀ মিডিਆ ਦੇ ਥਰੂ ਗੱਲ ਇਹ ਚੀਜ਼ ਆਈ ਤਾਂ ਮੈਂ ਫਿਰ ਉਹਨੂੰ ਉਸੇ ਉਸ ਤੋਂ ਬਾਅਦ ਵਿੱਚ ਹੀ ਕੱਲ੍ਹ ਨੂੰ ਪੱਤਰ ਈਸ਼ੂ ਕੀਤਾ 23 ਚਾਰ ਨੂੰ ਕਿ ਦੁੱਗਣਾ ਪਾਰਕਿੰਗ ਰੇਟ ਬਸਟੂਡੈਂਟਸ ਹੁੰਦੀ ਤੇ ਉਹਨੂੰ ਮੈਂ ਇਹ ਵੀ ਕਹਿ ਦਿੱਤਾ ਕਿ ਜਿਹੜੀ ਪਹਿਲਾਂ ਮੈਂ ਚਿੱਠੀ ਕੱਢੀ ਆ ਉਹਦੇ ਵਿੱਚ ਮੈਂ ਆਪ ਇਹਨੂੰ ਕਿਹਾ ਸੀਗਾ ਕਿ ਤੁਸੀਂ ਜਿਹੜੇ ਆਪਣੇ ਅੱਗੇ ਕਰਿੰਦੇ ਰੱਖੇ ਆ ਇਕਸਾ ਲੈਬਰੇਟ ਦੇ ਫਲੈਕਸ ਬੋਰਡ ਲਗਾਣੇ ਆ ਤੇ ਹਾ ਡੀਆ ਨੰਕੀ ਬਟ ਆ ਬਤਾ ਬਕ ਜਿਹੜਾ ਕੋਈ ਠੇਕੇਦਾਰ ਆਪਣਾ ਕਰਿੰਦਾ ਰੱਖਦਾ ਉਹਨੇ ਮਣਕੀ ਆਈਡੀ ਕਾਰਡ ਬਣਾ ਕੇ ਇੱਕ ਆਈਡੀ ਕਾਰਡ ਉਹਦੇ ਉਹਨਾਂ ਕੋਲ ਕਰਿੰਦੇ ਹੋਣਾ ਚਾਹੀਦਾ ਤੇ ਉਹਦੀਆਂ ਫੋਟੋ ਕਾਪੀਆਂ ਜਿਹੜੀਆਂ ਹੈਗੀਆਂ ਉਹ ਮੇਰੇ ਦਫ਼ਤਰ ਕੋਲ ਹੋਣੇ ਚਾਹੀਦੀਆਂ ਜੋ ਕਿ ਠੇਕੇਦਾਰ ਵੱਲੋਂ ਮੈਨੂੰ ਨਹੀਂ ਦਿੱਤੀ ਗਈਆਂ ਜਦੋਂ ਮੇਰੀ ਠੇਕੇਦਾਰ ਨਾਲ ਫੋਨ ਤੇ ਗੱਲ ਹੋਈ ਤੇ ਉਹ ਕਹਿੰਦੇ ਕਿ ਮੈਂ ਇੱਕੋ ਮੈਂ ਇਹਨਾਂ ਨੂੰ ਪ੍ਰੋਵਾਈਡ ਕਰਤੀਆਂ ਪਰ ਮੈਂ ਉਹਦੀਆਂ ਕਾਪੀਆਂ ਆਪ ਨੂੰ ਦੇ ਦੂੰਗਾ ਉਸ ਅਪਰੰਤ ਮੇਰਾ ਕੱਲ ਨੂੰ ਨੋਟਿਸ ਕੱਢਤਾ 24 ਘੰਟੇ ਦਾ ਤੇ 24 ਘੰਟੇ ਦਾ ਜਿਹੜਾ ਵੀ ਜੋ ਵੀ ਨੋਟਿਸ ਜਦੋਂ ਵੀ ਇਹਦਾ ਕੋਈ ਜਵਾਬ ਆਂਦਾ ਹੈ ਤੇ ਜੋ ਵੀ ਬੰਦੀ ਕਾਰਵਾਈ ਹੈ ਉਹ ਮੈਂ ਇਹ ਕਰਨੀ ਚਕਨੀਂ ਬਣਾਵਾਗਾ ਜੋ ਐਜੈਂਸੀ ਸਾਡੀ ਮਾਟਮੈਟਿਕ ਮੇਰੀ ਬਿਊਟੀ ਬਣਦੀ ਹੈ ਇਹਦਾ ਕਹਿਣਾ ਕਿ ਫਰੀਆਂ ਦੀ ਸਾਨੂੰ ਪੈਸੇ ਨਹੀਂ ਆ ਰਹੇ ਕੋਈ ਪ੍ਰਾਈਵੇਟ ਬੰਦਾ ਕਲੈਕਟ ਕਰ ਰਿਹਾ ਸਹੀ ਹੈ ਅਸੀਂ ਵੇਚਦੇ ਹਜੇ ਤੱਕ ਅੱਧਾ ਦੀ ਕੋਈ ਗੱਲ ਨਹੀਂ ਆ ਜੋ ਰੇਡਸ ਹੈਗੇ ਆ ਜਦੋਂ ਅਸੀਂ ਇਹਨੂੰ ਵਰਕ ਕੱਟ ਦਿੱਤਾ ਆ ਜੇ ਤੁਹਾਨੂੰ ਕੋਈ ਰਿਟਰਨ ਚ ਕੰਪਲੇਂਟ ਦੇਗਾ ਕਿ ਰੇੜੀ ਫੜੀ ਵਾਲੇ ਉਹ ਪੈਸੇ ਨਹੀਂ ਦੇ ਰਹੇ ਤਾਂ ਅਸੀਂ ਉਹਨਾਂ ਤੇ ਵੀ ਐਕਸ਼ਨ ਲੈ ਸਕਦੇ ਆ ਇਹ ਤਾਂ ਮਤਲਬ ਕੀ ਆਪਾਂ ਤੁਹਾਨੂੰ ਵੀ ਸਮਝ ਦਿਓ ਕਿ ਮੀਡੀਆ ਦੇ ਵਿੱਚ ਜੜੀਆਂ ਰਿਯੂਮਰਸ ਤੇ ਬੋਲ ਜਾਂਦਾ ਹੁੰਦੀਆਂ ਬਟ ਅਨਟਲ ਅਨਲੈਸ ਸਾਨੂੰ ਕੋਈ ਰਿਟਰਨ ਨਹੀਂ ਆਉਂਦਾ ਜਾਂ ਸਾਡੇ ਕੋਲ ਕੋਈ ਐਵੀਡੈਂਸ ਨਹੀਂ ਆਉਂਦਾ ਤੇ ਅਸੀਂ ਜਿਹੜੀ ਆ ਆਪਾਂ ਕਿਦਾਂ ਕਹਿ ਸਕਦੇ ਆ ਇਹ ਚੀਜ਼ਾਂ ਜੇ ਕੋਈ ਰਿਟਰਨ ਦੇ ਵਿੱਚ ਇਦਾਂ ਕੁਝ ਆਏਗਾ ਉਹ ਤਾਂ ਤ੍ਰੰਤ ਕਰਵਾਈ ਕੀਤੀ ਜਾਏਗੀ ਜੋ ਐਜੇ ਸਕੱਤਰ ਮਾਰਕਟ ਕਮੇਟੀ ਗੁਰਦਾਸਪੁਰ ਮੇਰੀ ਡਿਊਟੀ ਬਣਦੀ ਹੈ ਮੈਂ ਪਹਿਲਾਂ ਪੱਤਰ ਕੱਢ ਚੁੱਕਿਆ ਇਹਨੂੰ ਸ਼ੋਕਾਏ ਨੋਟਸ ਦਿੱਤਾ 24 ਤੇ ਅੱਜ ਸ਼ਾਮ ਤੱਕ ਉਹਦਾ ਅਨਸਰ ਆ ਜਾਂਦਾ ਜੋ ਵੀ ਬੰਦੀ ਕਾਰਵਾਈ ਹੈ ਉਹ ਮੇਰੇ ਵੱਲੋਂ ਕਰ ਦਿੱਤੀ ਜਾਏਗੀ ਜੀ